ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਕਰੇ ਤੁਹਾਡੇ ਸੰਜੋਗ ਛੇਤੀ ਖੁੱਲ੍ਹ ਜਾਣ। ਮੈਂ ਵਾਹਿਗੁਰੂ ਅੱਗੇ ਦਿਲ ਤੋਂ ਬੇਨਤੀ ਕਰਦੀ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਸ ਨੂੰ ਪਾਰਟਨਰ ਜਲਦੀ ਤੋਂ ਜਲਦੀ ਲੱਭ ਜਾਏ। ਸਾਡੇ ਚੈਨਲ ਤੇ ਜੋ ਵੀ ਰਿਸ਼ਤੇ ਪਾਏ ਜਾਂਦੇ ਹਨ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ ਜੀ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ। ਆਪ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਨੇ ਜੋੜੀਆਂ ਬਣਾਈਆਂ ਹੁੰਦੀਆਂ ਹਨ ਸੱਚਖੰਡ ਵਿੱਚ ਜੀ, ਉਹਨਾਂ ਨੇ ਆਪੇ ਹੀ ਮੇਲ ਕਰਾ ਦੇਣਾ ਹੈ ਜੀ ਤੁਹਾਡਾ। ਇਸ ਚੈਨਲ 'ਤੇ ਜੋ ਵੀ ਨਵੇਂ ਲੋਕ ਜੁੜਦੇ ਹਨ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਸਾਰੇ ਵੀਡੀਓ ਐਂਡ ਤੱਕ ਦੇਖਿਆ ਕਰੋ, ਕਿਉਂਕਿ ਕੁੜੀਆਂ ਤੇ ਮੁੰਡਿਆਂ ਦੇ ਬਾਇਓਡਾਟਾ ਮਿਕਸ ਹੀ ਪਾਏ ਹੁੰਦੇ ਹਨ ਐਂਡ ਤੱਕ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਮੈਸੇਜ ਕਰੋ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ, ਜੱਟ ਸਿੱਖ ਲੜਕਾ, ਏਰੀਆ ਗੁਰਦਾਸਪੁਰ ਹੈ ਜੀ। ਡੇਟ ਆਫ ਬਰਥ ਹੈ ਜੀ 10/11/1994, ਹਾਈਟ 5 ਫੁੱਟ 11 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਪਲੱਸ 2 ਨੋਨ ਮੈਡੀਕਲ ਵਿੱਚ ਕੀਤੀ ਹੈ ਜੀ। 2 ਸਾਲ ITI diploma ਕੀਤਾ ਹੈ ਜੀ ਇਹਨਾਂ ਨੇ। ਜ਼ਮੀਨ ਇਹਨਾਂ ਕੋਲ 10 ਏਕੜ ਹੈ। ਇਹਨਾਂ ਦੇ ਇੱਕ ਸਿਸਟਰ ਹੈ ਜੀ ਕੈਨੇਡਾ, PR ਹੈ ਜੀ, ਮੈਰਿਡ ਹੈ ਉਹ। ਇਹਨਾਂ ਨੂੰ PR ਲੜਕੀ ਚਾਹੀਦੀ ਹੈ ਜੀ ਕੈਨੇਡਾ ਵਿੱਚ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। Caste Dhingra, date of birth ਹੈ ਜੀ 5/5/1996, ਟਾਈਮ 8:45 AM, area Phillaur ਹੈ ਜੀ। ਹਾਈਟ 6 ਫੁੱਟ ਹੈ। ਕੁਆਲੀਫਿਕੇਸ਼ਨ ਹੈ ਜੀ Masters in Physics, Diploma of Data Science, Calgary 'ਚ। Currently on work permit, working in Kelowna. ਕੰਮ ਇਹਨਾਂ ਦਾ ਜੀ ਕੈਸ਼ੀਅਰ ਐਟ ਸਟੋਰ ਹੈ ਜੀ। ਏਰੀਆ ਹੁਸ਼ਿਆਰਪੁਰ ਹੈ। ਫਾਦਰ ਬਿਜ਼ਨਸ ਓਨਰ ਹੈ ਜੀ, ਮਦਰ ਹਾਊਸਵਾਈਫ ਹੈ and brother also in Kelowna. Telephone number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ PR ਮੁੰਡਾ ਚਾਹੀਦਾ ਹੈ ਜੀ। ਇਹਨਾਂ ਨੂੰ ਸਿਰਫ ਜਨਰਲ ਕਾਸਟ ਵਾਲੇ ਹੀ ਸੰਪਰਕ ਕਰਨ ਜੀ। ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਜਨਮ ਹੈ ਜੀ 21/1/77 ਦਾ ਰੀਅਲੀ। ਇੱਕ ਲੜਕਾ ਹੈ ਤੇ ਇੱਕ ਲੜਕੀ ਹੈ ਜਿਨ੍ਹਾਂ ਦੀ ਸਟੱਡੀ ਕਰਦੇ ਹੋਏ 9th and 6th class ਵਿੱਚ। ਕਾਸਟ SC ਹੈ ਜੀ। ਟਾਈਮ 4 AM। ਕੱਦ 5 ਫੁੱਟ 8 ਇੰਚ ਹੈ ਜੀ। ਬਿਜ਼ਨਸ ਕਰਦੇ ਨੇ। ਇਹਨਾਂ ਦੇ ਪੇਰੈਂਟਸ ਨਹੀਂ ਹਨ ਜੀ। ਤਿੰਨ ਭੈਣਾਂ ਵਿਆਹੀਆਂ ਹੋਈਆਂ ਨੇ, ਇੱਕ ਭਰਾ ਵਿਆਹਿਆ ਹੋਇਆ ਜੀ, ਇੱਕ ਅਨਮੈਰਿਡ ਹੈ। ਏਰੀਆ ਹੁਸ਼ਿਆਰਪੁਰ ਹੈ। ਪੜ੍ਹਾਈ ਇਹਨਾਂ ਨੇ 12th ਕੀਤੀ ਹੈ ਜੀ। ਇਹਨਾਂ ਨੂੰ ਡਿਵੋਰਸੀ, ਵਿਡੋ ਘਰੇਲੂ ਕੁੜੀ ਚਾਹੀਦੀ ਹੈ ਜੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਵੈਜੀਟੇਰੀਅਨ ਫੈਮਿਲੀ ਹੈ ਜੀ। ਬਿਆਸ ਤੋਂ ਨਾਮਦਾਨ ਲਿਆ ਹੈ ਜੀ। ਕੋਈ ਨਸ਼ਾ ਨਹੀਂ ਕਰਦੀ ਜੀ ਫੈਮਿਲੀ। ਇਹਨਾਂ ਦਾ ਆਪਣਾ ਘਰ ਹੈ ਜੀ, ਜਿਸ ਵਿੱਚ ਤਿੰਨ ਮੈਂਬਰ ਹੀ ਰਹਿੰਦੇ ਹਨ ਜੀ। ਬਾਕੀ ਬ੍ਰਦਰ ਐਂਡ ਸਿਸਟਰ ਆਪਣੇ ਘਰ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ ਸਿੱਧੂ, ਬਠਿੰਡਾ ਹੈ ਜੀ ਏਰੀਆ ਇਹਨਾਂ ਦਾ। ਜਨਮ ਹੈ ਜੀ 17/12/89। ਸਟੱਡੀ ਬੀਟੈਕ ਹੈ ਜੀ। ਹਾਈਟ 6 ਫੁੱਟ ਹੈ ਜੀ, ਜ਼ਮੀਨ 7 ਏਕੜ ਹੈ। ਟੀਆਰ ਆਸਟ੍ਰੇਲੀਆ ਹੈ ਜੀ। ਡਿਮਾਂਡ ਇਹਨਾਂ ਦੀ ਹੈ ਜੀ ਬੀਐਸਸੀ ਨਰਸਿੰਗ ਲੜਕੀ ਹੋਵੇ ਐਂਡ ਐਨੀ ਮਾਸਟਰ ਡਿਗਰੀ ਕੀਤੀ ਹੋਈ ਹੋਵੇ ਉਸਨੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨਾਮ ਕੌਰ ਬਰਾੜ, ਕਾਸਟ ਜੱਟ ਸਿੱਖ ਹੈ ਜੀ, ਏਰੀਆ ਕੋਟਕਪੂਰਾ, ਫਰੀਦਕੋਟ। ਸਟੱਡੀ ਇਹਨਾਂ ਨੇ ਕੀਤੀ ਹੈ ਜੀ art of science. Height 5 foot 7 inch ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ, ਪੀਆਰ ਹੋਵੇ, 20 ਕਿੱਲੇ ਜ਼ਮੀਨ ਹੋਵੇ, ਫਰੀਦਕੋਟ ਦੇ ਆਸ-ਪਾਸ ਘਰ ਹੋਵੇ ਜੀ। ਫਰੀਦਕੋਟ, ਬਠਿੰਡਾ, ਮੋਗਾ ਵਾਲੇ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਜਨਮ ਹੈ ਜੀ 19/5/1997 ਦਾ, ਕਾਸਟ ਜੱਟ ਸਿੱਖ ਹੈ ਜੀ, ਕੱਦ 6 ਫੁੱਟ 3 ਇੰਚ ਹੈ। ਪੜ੍ਹਾਈ ਇਹਨਾਂ ਨੇ ਬਿਜ਼ਨਸ ਮੈਨੇਜਮੈਂਟ ਕੀਤੀ ਹੈ ਜੀ। ਏਰੀਆ ਫਤਿਹਗੜ੍ਹ ਸਾਹਿਬ ਹੈ। ਸਟੇਟਸ ਕੈਨੇਡਾ ਹੈ ਜੀ। ਕੰਮ ਇਹਨਾਂ ਦਾ ਡਰਾਈਵ ਟਰੱਕ ਫਰੋਮ ਕੈਨੇਡਾ ਤੋਂ USA। ਇਹਨਾਂ ਦੇ ਆਪਣੇ ਦੋ ਸਟੋਰ ਨੇ ਜੀ ਬਰੈਂਪਟਨ ਵਿੱਚ। ਫਾਦਰ ਰਿਟਾਇਰਡ ਪਟਵਾਰੀ ਨੇ, ਮਦਰ ਹਾਊਸਵਾਈਫ ਹੈ ਜੀ। ਇੱਕ ਐਲਡਰ ਬ੍ਰਦਰ ਹੈ ਜੀ ਇਹਨਾਂ ਦਾ। ਕਰੰਟਲੀ ਲਿਵਿੰਗ ਇਨ ਆਸਟ੍ਰੇਲੀਆ ਰਹਿ ਰਹੇ ਨੇ ਜੀ ਹੁਣ ਇਸ ਟਾਈਮ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1994 ਦਾ ਜੀ, ਕੱਦ 5 ਫੁੱਟ 1 ਇੰਚ ਹੈ ਜੀ, ਏਰੀਆ ਗੁਰਦਾਸਪੁਰ ਹੈ, ਕਾਸਟ ਜੱਟ ਸਿੱਖ। ਪੜ੍ਹਾਈ ਇਹਨਾਂ ਨੇ ਬੀਪੀਟੀ ਫਿਜ਼ੀਓਥੈਰੇਪੀ ਕੀਤੀ ਹੈ ਜੀ ਐਮਟੈਕ ਆਸਟ੍ਰੇਲੀਆ ਤੋਂ। ਕੰਮ ਜੀ ਪੜ੍ਹਾਈ ਤੋਂ ਬਾਅਦ ਹੁਣ ਵਰਕ ਪਰਮਿਟ ਤੇ ਪੀਆਰ ਅਪਲਾਈ ਕੀਤੀ ਹੈ। ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ ਹੈ ਜੀ, ਅੰਮ੍ਰਿਤਧਾਰੀ ਨੇ। ਵੱਡਾ ਭਰਾ ਖੇਤੀਬਾੜੀ ਹੈ ਜੀ ਕਰਦਾ, ਛੋਟਾ ਭਰਾ ਆਸਟ੍ਰੇਲੀਆ ਜਾਣਾ ਜੀ ਉਹਨੇ। 8 ਕਿੱਲੇ ਸ਼ਹਿਰ ਵਿੱਚ ਮੇਨ ਰੋਡ ਤੇ, 3 ਕਿੱਲੇ ਪੇਂਡੂ, ਇੱਕ ਹਲ ਕਿਰਾਏ ਤੇ, 52,000 ਰੁਪਇਆ ਮਹੀਨਾ, ਇੱਕ ਕੋਠੀ, ਇੱਕ ਘਰ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ, ਐਮਟੈਕ ਜਾਂ ਮੈਡੀਕਲ ਲਾਈਨ ਤੋਂ ਹੋਵੇ, ਕੱਦ 5 ਫੁੱਟ 8 ਇੰਚ ਤੱਕ ਹੋਵੇ ਜੀ, ਕੰਮ ਪੀਆਰ ਹੋਵੇ ਤੇ ਵਧੀਆ ਕੰਮ ਕਰਦਾ ਹੋਵੇ ਜੀ। 5-6 ਕਿੱਲੇ ਹੋਣ ਲੜਕੇ ਕੋਲ ਤੇ ਦਾੜ੍ਹੀ ਕੇਸ ਰੱਖੇ ਹੋਣ ਜੀ, ਨਸ਼ਾ ਰਹਿਤ ਹੋਵੇ। ਪਰਿਵਾਰ ਵੈਸ਼ਨੋ ਹੋਵੇ ਜੀ, ਲੜਕੇ ਤੇ ਪਰਿਵਾਰ ਵਧੀਆ ਸੁਭਾਅ ਦੇ ਹੋਣ, ਜ਼ਮੀਰ ਮਿਲਣਸਾਰ ਤੇ ਸਬਰ ਸੰਤੋਖ ਵਾਲੇ ਹੋਣ ਤੇ ਪੇਂਡੂ ਹੋਣ। ਕੇਵਲ ਮਾਝਾ ਏਰੀਆ ਵਾਲੇ ਹੀ ਸੰਪਰਕ ਕਰਨ ਜੀ। ਸਾਦਾ ਵਿਆਹ ਕਰਨਾ ਹੈ ਜੀ, ਕੋਈ ਲੈਣ ਦੇਣ ਨਹੀਂ ਕਰਨਾ।
ਇਹਨਾਂ ਨੂੰ ਉਹੀ ਫੈਮਿਲੀ ਸੰਪਰਕ ਕਰਨ ਜੋ ਇੰਡੀਆ ਰਹਿੰਦੇ। ਛੋਟੇ ਸਕੇ ਭਰਾ, 25 ਸਾਲ ਦਾ ਜੀ, 5'6 ਹਾਈਟ ਹੈ ਜੀ, ਮਕੈਨੀਕਲ ਡਿਪਲੋਮਾ ਨੂੰ ਆਸਟ੍ਰੇਲੀਆ ਵਰਕ ਪਰਮਿਟ ਜਾਂ PR ਲੜਕੀ ਦਾ ਰਿਸ਼ਤਾ ਕਰਵਾਉਣ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਕੇਵਲ WhatsApp ਹੀ ਇਹਨਾਂ ਨੂੰ ਕਰਨਾ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ, ਨੇਮ ਸਿੰਘ, ਡੇਟ ਆਫ ਬਰਥ ਹੈ ਜੀ 9/12/1999, ਏਰੀਆ ਚੰਡੀਗੜ੍ਹ ਹੈ ਜੀ, ਹਾਈਟ 5 ਫੁੱਟ 11 ਇੰਚ ਹੈ ਜੀ, ਕੰਪਲੈਕਸ਼ਨ ਫੇਅਰ। ਐਜੂਕੇਸ਼ਨ ਇਹਨਾਂ ਨੇ ਕੀਤੀ ਹੈ ਜੀ, MA complete ਕੀਤੀ ਹੈ ਜੀ। ਸ਼ੋਪ ਇਹਨਾਂ ਦੀ ਹੈਗੀ ਪੰਜਾਬੀ ਜੁੱਤੀ ਸ਼ੋਰੂਮ ਹੈ ਜੀ, ਪ੍ਰਾਪਰਟੀ ਡੀਲਰ ਨੇ ਐਂਡ ਮੈਨੀ ਮੋਰ। ਫਾਦਰ ਟੇਲਰ ਨੇ ਜੀ, ਆਪਣੀ ਦੁਕਾਨ ਹੈ ਇਹਨਾਂ ਦੀ, ਮਦਰ ਹਾਊਸ ਵਾਈਫ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਮਹਿਰਾ ਬੁਆਏ ਹੈ ਜੀ, ਗੋਤ ਤੰਦਾ ਹਥਰੀ ਹੈ ਜੀ, ਡੇਟ ਆਫ ਬਰਥ 8 ਜਨਵਰੀ 1994 ਦਾ ਹੈ ਜੀ, ਹਾਈਟ 5 ਫੁੱਟ 10 ਇੰਚ ਹੈ, BA part 3rd ਜੀ ਪੜ੍ਹਾਈ ਕੀਤੀ ਜੀ ਇਹਨਾਂ ਨੇ। ਓਨ ਬਿਜ਼ਨਸ ਹੈ ਜੀ ਆਪਣਾ ਦਾ ਨਾ ਸ਼ੂ ਸ਼ੋਪ ਹੈ, ਫਾਦਰ ਬਿਜ਼ਨਸਮੈਨ ਨੇ, ਮਦਰ ਹਾਊਸ ਵਾਈਫ ਹੈ ਜੀ, ਪਲੱਸ ਮਨਿਆਰੀ ਦੀ ਦੁਕਾਨ ਹੈ ਜੀ, ਰਨ ਫਰੋਮ ਹਾਊਸ। ਸਿਬਲਿੰਗ ਨੋ ਹੈ ਜੀ, ਏਰੀਆ ਫਿਲੌਰ ਹੈ। Any general caste beautiful qualified girl ਇਹਨਾਂ ਨੂੰ ਜ਼ਰੂਰਤ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ, ਜਨਮ 3/10/1991 ਦਾ ਹੈ ਜੀ, ਜੱਟ ਪੰਜਾਬੀ ਹਿੰਦੂ ਨੇ, ਹਾਈਟ 5 ਫੁੱਟ 3 ਇੰਚ ਹੈ ਜੀ, ਕੁਆਲੀਫਿਕੇਸ਼ਨ ਪਲੱਸ 2 ਕੀਤੀ ਜੀ ਇਹਨਾਂ ਨੇ, DCA diploma. Area ਇਹਨਾਂ ਦਾ ਹੁਸ਼ਿਆਰਪੁਰ ਹੈ ਜੀ। ਫੈਮਿਲੀ ਵਿੱਚ father no work, mother housewife ਹੈ ਜੀ, one brother live in USA। ਇਹਨਾਂ ਦੀ ਮੰਗ ਹੈ ਕਿ ਲੜਕਾ ਹਿੰਦੂ ਹੋਵੇ, ਉਸ ਦਾ ਆਪਣਾ ਕੰਮ ਹੋਵੇ ਜਾਂ NRI ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ, ਡੇਟ ਆਫ ਬਰਥ ਹੈ ਜੀ 1/1/1999, ਹਾਈਟ 5 ਫੁੱਟ 8 ਇੰਚ ਹੈ ਜੀ, ਕੈਨੇਡਾ ਰਹਿ ਰਹੇ ਨੇ, father retired CANGO, mother housewife ਹੈ ਜੀ, ਸਿਸਟਰ ਮੈਰਿਡ ਹੈ ਜੀ, ਲਿਵਿੰਗ ਇਨ ਆਸਟ੍ਰੇਲੀਆ, ਇੱਕ ਬ੍ਰਦਰ ਹੈ ਜੀ, ਉਹ ਇੰਡੀਆ ਵਿੱਚ ਰਹਿ ਰਿਹਾ ਹੈ। ਕੰਟੈਕਟ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਤਲਾਕਸ਼ੁਦਾ ਹੈ ਜੀ, ਅੰਮ੍ਰਿਤਧਾਰੀ ਹੈ, ਏਰੀਆ ਬਰਨਾਲਾ। ਪੜ੍ਹਾਈ ਇਹਨਾਂ ਨੇ ਪਲੱਸ 2 ਕੀਤੀ ਹੈ ਜੀ, ਡਿਪਲੋਮਾ MPHW, ਗੋਤ ਗਿੱਲ ਹੈ ਜੀ, ਜੱਟ ਇਹਨਾਂ ਦੀ ਸਿੱਖ ਹੈ, ਜੱਟ ਸਿੱਖ ਨੇ ਕਾਸਟ, ਕੱਦ 5 ਫੁੱਟ 8 ਇੰਚ ਹੈ ਜੀ, ਜ਼ਮੀਨ 8 ਏਕੜ ਇਹਨਾਂ ਕੋਲ। ਜਨਮ ਇਹਨਾਂ ਦਾ 1976 ਦਾ ਹੈ ਜੀ। ਇਹਨਾਂ ਨੂੰ ਘਰ ਸੰਭਾਲਣ ਵਾਲੀ ਅਤੇ ਸੰਸਕਾਰੀ ਲੜਕੀ ਚਾਹੀਦੀ ਹੈ ਜੀ। ਵਿਧਵਾ ਹੋਵੇ, ਕੁਆਰੀ ਹੋਵੇ, ਚਾਹੇ ਤਲਾਕਸ਼ੁਦਾ ਹੋਵੇ। ਜੇਕਰ ਕੋਲ ਬੱਚਾ ਹੈ ਤਾਂ ਇੱਕ ਬੇਟੀ ਹੋਵੇ, 10 ਸਾਲ ਤੋਂ ਵੱਡੀ ਨਾ ਹੋਵੇ। ਵਿਦੇਸ਼ ਵਾਲੇ ਮੁਆਫ ਕਰਨ ਜੀ ਇਹਨਾਂ ਨੂੰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੁਆਏ ਹੈ ਜੀ, ਹਾਈਟ 6 ਫੁੱਟ ਹੈ ਜੀ, ਡੇਟ ਆਫ ਬਰਥ ਹੈ ਜੀ ਜੁਲਾਈ 2002 ਦਾ। ਗਵਰਨਮੈਂਟ ਜੋਬ ਹੈ ਜੀ, CRPF। 6 ਕਿੱਲੇ ਜ਼ਮੀਨ ਹੈ ਜੀ ਇਹਨਾਂ ਕੋਲ, ਵੈਜੀਟੇਰੀਅਨ ਹਨ ਜੀ। ਫਾਦਰ ਐਕਸ ਸਰਵਿਸਮੈਨ ਆਰਮੀ ਵਿੱਚ ਨੇ ਜੀ। ਮਦਰ ਹਾਊਸਵਾਈਫ ਹੈ, ਇੱਕ ਸਿਸਟਰ ਹੈ ਜੀ, ਸਟੱਡੀ ਕਰਦੇ ਨੇ। ਏਰੀਆ ਅੰਮ੍ਰਿਤਸਰ ਹੈ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, ਵੈਲ ਐਜੂਕੇਟਿਡ ਹੋਵੇ ਜਾਂ ਸਟੱਡੀ ਕਰਦੀ ਹੋਵੇ, ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ ਜੀ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗਰਲ ਹੈ ਜੀ, ਡਿਸਟ੍ਰਿਕਟ ਤਰਨਤਾਰਨ, ਕਾਸਟ ਜੱਟ ਸਿੱਖ, Canadian girl, date of birth ਹੈ ਜੀ 1992 ਦਾ, ਸਰਨੇਮ ਢਿੱਲੋਂ, ਐਜੂਕੇਸ਼ਨ ਜੀ MSc math ਕੀਤੀ ਹੈ ਜੀ, BEd ਕੀਤੀ ਹੈ ਜੀ। ਲਿਵਸ ਬਰੈਂਪਟਨ, ਕੈਨੇਡਾ ਰਹਿੰਦੀ ਹੈ ਜੀ। Teacher as at a private school. ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਗੁਰਸਿੱਖ ਟਰਬਨ ਬੁਆਏ ਹੋਵੇ ਜੀ, ਕੈਨੇਡਾ ਵਿੱਚ ਰਹਿੰਦਾ ਹੋਵੇ ਮੁੰਡਾ, ਨੋਨ ਡਰਿੰਕਰ, ਨੋਨ ਸਮੋਕਰ, ਜ਼ਮੀਨ 7 ਤੋਂ 15 ਕਿੱਲੇ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਰਵਿਦਾਸੀਆ, ਡੇਟ ਆਫ ਬਰਥ ਜੀ 93 ਦਾ, ਹਾਈਟ 5 ਫੁੱਟ 8 ਇੰਚ, ਸਟੱਡੀ ਪਲੱਸ 2 ਕੀਤੀ ਹੈ ਜੀ ਇਟਲੀ ਵਿੱਚ ਇਹਨਾਂ ਨੇ। ਹੁਣ ਮੁੰਡਾ ਕੈਨੇਡਾ ਦਾ ਤੇ ਇਟਲੀ ਦਾ ਸਿਟੀਜ਼ਨ ਹੈ ਜੀ। ਇਹਨਾਂ ਦਾ ਇੱਕ ਬ੍ਰਦਰ ਹੈ ਜੀ, ਉਹ ਅਮਰੀਕਾ ਵਿੱਚ ਰਹਿ ਰਿਹਾ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਕੁੜੀ ਦੀ ਹਾਈਟ 5 ਫੁੱਟ 5 ਇੰਚ ਤੱਕ ਹੋਵੇ, BSc nursing ਕੀਤੀ ਹੋਵੇ, ਕੁੜੀ ਚਾਹੇ ਕੈਨੇਡਾ ਤੋਂ ਹੋਵੇ ਜਾਂ ਫਿਰ ਪੰਜਾਬ ਤੋਂ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ, ਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਹੈ ਜੀ, ਗੋਤ ਇਹਨਾਂ ਦੀ ਥਿੰਦ ਹੈ ਜੀ, ਉਮਰ 25 ਸਾਲ, ਕੱਦ 6 ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ BA, MA Chandigarh ਤੋਂ ਕੀਤੀ ਹੋਈ ਹੈ ਜੀ। ਏਰੀਆ ਇਹਨਾਂ ਦਾ ਹੈ ਬੋਹਾ ਮਾਨਸਾ, ਜ਼ਮੀਨ 42 ਏਕੜ ਹੈ ਜੀ, ਪਲੱਸ ਸ਼ਹਿਰੀ ਪਲਾਟ ਹੈ। ਮੋਹਾਲੀ ਵਿੱਚ ਆਪਣਾ ਕੈਫੇ ਹੈ ਜੀ ਇਹਨਾਂ ਦਾ, ਪਲੱਸ ਮਿਊਜ਼ਿਕ ਕੰਪਨੀ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦਾਦਾ ਦਾਦੀ, ਇੱਕ ਭੈਣ ਹੈ ਜੀ, ਕੈਨੇਡਾ PR ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਨਸ਼ਾ ਰਹਿਤ ਹੈ ਜੀ, ਏਰੀਆ ਸੰਗਰੂਰ ਹੈ, ਜਨਮ 1998 ਦਾ, ਕੈਨੇਡਾ PR ਹੈ ਜੀ, ਪਲੱਸ 2 ਨੋਨ ਮੈਡੀਕਲ ਕੀਤੀ ਹੈ ਜੀ ਇੰਡੀਆ ਵਿੱਚ ਇਹਨਾਂ ਨੇ, ਗ੍ਰੈਜੂਏਸ਼ਨ ਕੈਨੇਡਾ ਕੀਤੀ ਹੈ। ਭੈਣ ਇੱਕ ਮੈਰਿਡ ਹੈ ਜੀ, ਕੈਨੇਡਾ ਸਿਟੀਜ਼ਨ, ਭਰਾ ਨਹੀਂ ਹੈ। ਜੱਟ ਸਿੱਖ ਕਾਸਟ ਹੈ ਜੀ ਇਹਨਾਂ ਦੀ, ਕੱਦ 6 ਫੁੱਟ 2 ਇੰਚ ਹੈ ਜੀ। ਕੈਨੇਡਾ ਵਿੱਚ ਆਪਣੇ ਦੋ ਘਰ ਹਨ, ਵਧੀਆ ਜੋਬ ਹੈ ਜੀ। ਜ਼ਮੀਨ ਇਹਨਾਂ ਕੋਲ 6 ਕਿੱਲੇ ਹੈ, ਪੇਂਡੂ ਅਤੇ ਸ਼ਹਿਰੀ ਪਲਾਟ ਹਨ। ਪਿਤਾ ਜੀ ਗਵਰਨਮੈਂਟ ਜੋਬ ਪੈਨਸ਼ਨਰ ਹਨ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ ਕੈਨੇਡਾ ਹੋਵੇ ਜਾਂ ਵਧੀਆ ਪੜ੍ਹਾਈ ਕੀਤੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਅੰਮ੍ਰਿਤਸਰ ਹੈ ਜੀ। ਕਾਸਟ ਜੱਟ ਸਿੱਖ ਵਿਰਕ ਹੈ ਜੀ। ਹਾਈਟ 5 ਫੁੱਟ 9 ਇੰਚ ਹੈ। ਜਨਮ 1992 ਦਾ ਹੈ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ PGDCA MPHW diploma holder। Private job bank ਵਿੱਚ ਕਰਦੇ ਨੇ ਜੀ। ਤਨਖਾਹ 40,000 ਰੁਪਇਆ ਹੈ ਜੀ। ਜ਼ਮੀਨ 3 ਕਿੱਲੇ ਹੈ। ਫਾਦਰ ਨਹੀਂ ਹਨ ਜੀ। ਮਦਰ, ਇੱਕ ਬ੍ਰਦਰ ਮੈਰਿਡ ਹੈ ਜੀ। ਨਿਊਜ਼ੀਲੈਂਡ PR ਹੈ। ਭਾਬੀ ਵੀ PR ਹੈ ਜੀ। ਇੱਕ ਸਿਸਟਰ ਮੈਰਿਡ ਹੈ ਜੀ। ਗਵਰਨਮੈਂਟ ਜੋਬ ਹੈ ਜੀ ਉਹਨਾਂ ਦੀ। ਮਾਤਾ ਜੀ ਦਾ ਵੀ ਵੀਜ਼ਾ ਲੱਗਿਆ ਹੋਇਆ ਹੈ। ਇੱਕ ਵਾਰੀ ਨਿਊਜ਼ੀਲੈਂਡ ਜਾ ਆਏ ਹਨ। ਕੰਮ ਪਿਤਾ ਜੀ bank manager, retire, government job। ਮਾਤਾ ਜੀ ਹਾਊਸ ਵਾਈਫ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਪੜ੍ਹੀ ਲਿਖੀ, ਬਾਹਰ ਜਾਣ ਦੀ ਚਾਹਵਾਨ ਲੜਕੀ ਦੀ। ਹਾਈਟ 5 ਫੁੱਟ 4 ਇੰਚ ਤੱਕ ਹੋਵੇ। ਮੈਡੀਕਲ ਲਾਈਨ ਵਾਲੀ ਲੜਕੀ ਨੂੰ ਪਹਿਲ ਦਿੱਤੀ ਜਾਂਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। NRI ਬੇਟੀ ਦਾ ਹੈ ਜੀ। ਨੇਮ ਸਾਕਸ਼ੀ ਭਗਤ, ਫਾਦਰ ਦਲਜੀਤ ਕੁਮਾਰ ਹੈ ਜੀ। ਗੋਤ ਇਹਨਾਂ ਦੀ ਠਾਕੁਰ ਹੈ ਜੀ। ਡੇਟ ਆਫ ਬਰਥ 5/2/92 the birth ਹੈ ਜੀ। ਕੁਆਲੀਫਿਕੇਸ਼ਨ ਇਹਨਾਂ ਦੀ MCA ਜੀ, ਸਿਟੀ ਜਲੰਧਰ ਹੈ। 2 ਸਾਲ ਦਾ diploma in cyber security at Canada Brampton ਤੋਂ ਕੀਤਾ ਹੈ ਜੀ। ਜੋਬ ਕਰਦੇ ਨੇ ਜੀ Air Canada company as supervisor। Height ਇਹਨਾਂ ਦੀ 5 ਫੁੱਟ 2 ਇੰਚ ਹੈ ਜੀ। ਫਾਦਰ ਜੋਬ ਕਰਦੇ ਨੇ ਜੀ, ਗਵਰਨਮੈਂਟ ਹੈ ਜੀ, ਗਵਰਨਮੈਂਟ ਰਿਟਾਇਰ ਨੇ। ਮਦਰ ਹਾਊਸ ਵਾਈਫ ਹੈ। ਸਿਬਲਿੰਗ ਹੈ ਜੀ, ਵਨ ਸਿਸਟਰ ਕੈਨੇਡਾ ਰਹਿੰਦੇ ਨੇ ਜੀ, ਵਨ ਬ੍ਰਦਰ ਇੰਡੀਆ ਹੈ ਜੀ। ਫੋਨ ਨੰਬਰ ਮੈਂਸ਼ਨ ਕੀਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ, ਕੈਨੇਡਾ ਟੋਰਾਂਟੋ ਦਾ PR ਹੋਵੇ ਜਾਂ ਸਿਟੀਜ਼ਨ ਹੋਵੇ ਜੀ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਹੈ ਜੀ ਬਠਿੰਡਾ। ਡੇਟ ਆਫ ਬਰਥ ਹੈ ਜੀ 9/2/1999। ਪੜ੍ਹਾਈ ਇਹਨਾਂ ਨੇ BSc ਕੀਤੀ ਹੈ। ਭੈਣਾਂ ਮੈਰਿਡ ਨੇ, ਭਰਾ ਨਹੀਂ ਹੈ। ਗੋਤ ਹੈ, ਕਾਸਟ ਬੁੱਟਰ, ਜੱਟ ਸਿੱਖ ਹੈ ਜੀ। ਕੱਦ 5 ਫੁੱਟ 10 ਇੰਚ ਹੈ। ਜੋਬ ਹੈ ਜੀ ਪੰਜਾਬ ਪੁਲਿਸ। 5 ਏਕੜ ਜ਼ਮੀਨ ਹੈ ਜੀ ਇਹਨਾਂ ਕੋਲ। 17 ਦੁਕਾਨਾਂ ਕਿਰਾਏ ਦੀ ਆਮਦਨ ਹੈ ਜੀ 40,000 ਰੁਪਇਆ ਮਹੀਨਾ। ਪਿਤਾ ਫੌਜੀ ਰਿਟਾਇਰ ਨੇ ਜੀ। ਮੰਗ ਇਹਨਾਂ ਨੂੰ ਹੈ ਕਿ ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ ਜੀ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਪਰਿਵਾਰ ਵੈਸ਼ਨੋ ਹੈ ਜੀ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਡੇਟ ਆਫ ਬਰਥ ਹੈ ਜੀ 9 ਮਈ 1995। ਹਾਈਟ 6 ਫੁੱਟ ਹੈ ਜੀ। ਕਾਸਟ ਜੱਟ ਸਿੱਖ ਰੰਧਾਵਾ ਹੈ ਜੀ। ਅੰਮ੍ਰਿਤਧਾਰੀ ਹੈ ਜੀ। Qualification diploma of business management and diploma of hospitality management। ਸਰੀ ਰਹਿੰਦੇ ਨੇ ਜੀ। ਇਹਨਾਂ ਦਾ ਕੈਨੇਡਾ PR ਹੈ ਜੀ। ਸਿਟੀਜ਼ਨ ਅਪਲਾਈਡ ਸਟੇਟਸ। ਪੰਜਾਬ ਵਿੱਚ ਤਰਨਤਾਰਨ ਏਰੀਆ ਹੈ ਜੀ। ਏਕੜ ਹੈ ਜੀ with a double storey home in Punjab। Divorce back two in India and no child। Looking PR or work permit, educated girl only in Canada। Well settled in Canada and India। ਕੋਈ ਬ੍ਰਦਰ ਨਹੀਂ ਹੈ ਜੀ, ਕੋਈ ਸਿਸਟਰ ਨਹੀਂ ਹੈ ਜੀ, ਕੱਲਾ ਕੱਲਾ ਮੁੰਡਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ, ਅੰਮ੍ਰਿਤਧਾਰੀ ਹੋਵੇ ਜਾਂ ਧਾਰਮਿਕ ਵਿਚਾਰਾਂ ਵਾਲੀ ਹੋਵੇ ਜੀ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।